ਜੀ ਨਿਊਜ਼ ਤੋਂ ਜਿਹੜੀਆਂ ਤੁਹਾਨੂੰ ਜਿਹੜੀਆਂ ਤਸਵੀਰਾਂ ਤੁਹਾਨੂੰ ਬਿਲਕੁਲ ਜੀ ਨਿਊਜ਼ ਤੇ ਤਸਵੀਰਾਂ ਵੇਖ ਲਓ। ਸ਼ਰਮ ਨਹੀਂ ਆਈ ਇਹੋ ਜਿਹੇ ਲੋਕਾਂ ਨੂੰ। ਇਹਨਾਂ ਨੂੰ ਚਾਹੀਦਾ ਏ ਦੇ ਬੰਦਿਆਂ ਨੂੰ ਜਿਹੜੇ ਦਰਿੰਦੇ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ, ਕਾਰਵਾਈ ਹੋਣੀ ਚਾਹੀਦੀ ਇਹਨਾਂ ਉੱਤੇ ਸਖਤ ਤੋਂ ਸਖਤ ਜਿਹੜੀ ਆ ਕਾਰ। ਤੇ ਕੋਰਟ ਦੇ ਵਿੱਚ ਪੇਸ਼ ਕਰਨ ਲੱਗੇ ਇਹਨੂੰ, ਵੇਂਦੇ ਭਲਾ ਮਿਲਦਾ ਜਾਂ ਨਹੀਂ ਮਿਲਦਾ। ਗੱਲਬਾਤ ਜਿਹੜੀ ਉਹ ਆਪਾਂ
ਬਾਹਰ ਜਬ ਅੰਦਰ ਗਿਆ, ਜਹਾਂ ਮੈਂ ਅੰਦਰ ਪੁੱਛ ਕੇ ਦੱਸਿਆ, ਅੰਦਰ ਮੈਂ ਗਿਆ ਨਹੀਂ ਹੈਗਾ, ਜੱਜ ਅੰਦਰ ਗਿਆ ਨਹੀਂ।
ਅੱਛਾ ਜੀ।
ਪੁੱਛ ਕੇ ਅੰਦਰ।
ਨਾਮ ਕੀ ਹੈਗਾ ਦੋਸ਼ੀ ਦਾ?
ਨਾ ਤੁਸੀਂ ਕਿਆ ਹੋਏ? ਹਾਂ, ਗੋਤਰ ਕਾ ਕੁਛ ਕਰਨਾ ਹੁਣ।
ਗੁੱਤ ਗੁੱਤ ਕਿਉਂ ਲਗਾ? ਕੋਈ ਪੋਲੀਟੀਕਲ ਪ੍ਰੈਸ਼ਰ ਸਰ ਕੋਈ?
ਮੈਂ ਕਹਣਾ ਜਹਾਂ ਬੋਲਾ ਚਲੀਏ।
ਸਰ ਸਰ ਕੋਈ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਕੋਈ?
ਓਏ ਚੱਲੇ ਬਸ, ਓਏ ਓਏ ਆ ਚਲੀ।
ਨਾਮ ਨਾਮ
ਕੁਛ ਨਹੀਂ ਹੈ ਓ ਯਾਰ, ਅਸੀਂ ਚੱਲੇ ਯਾਰ।
ਸਰ ਦੱਸ ਦਿਓ ਮਾੜਾ ਜਿਹਾ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ ਉਹਨੂੰ? ਨਾਂ ਕੀ ਹੈ ਦੋਸ਼ੀ ਦਾ? ਸਰ ਦੱਸ ਦਿਓ ਮਾੜਾ ਜਿਹਾ।
ਨਹੀਂ, ਮੈਨੂੰ ਪਤਾ ਨਹੀਂ, ਮੈਨੂੰ ਤਾਂ ਪਤਾ ਨਹੀਂ ਭਰਾ, ਮੈਂ ਤਾਂ ਇੱਧਰੋਂ ਆਇਆ।
ਥੋੜਾ ਜਿਹਾ ਦੱਸ ਦਿਓ ਨਾਂ ਕੀ ਇਹਦਾ, ਨਾਂ ਹੀ ਦੱਸ ਦਿਓ।
ਨਹੀਂ, ਨਾਂ ਨਹੀਂ ਮੈਨੂੰ ਨਹੀਂ ਪਤਾ ਨਾ।
ਹਾਂਜੀ, ਕੋਈ ਪੋਲੀਟੀਕਲ ਪ੍ਰੈਸ਼ਰ ਸਰ ਜੀ ਦੱਸਣੀ ਦੇ।
ਉਹ ਤੁਸੀਂ ਉਹ ਸਬ ਇੰਸਪੈਕਟਰ ਖੜੇ ਨੇ, ਉਹਨਾਂ ਨਾਲ ਕਰੋ ਗੱਲ।